ਵਿਦਿਆਰਥੀ ਆਪਣੇ ਚੰਗੇ ਭਵਿੱਖ ਦੀ ਉਸਾਰੀ ਲਈ ਪੜ੍ਹਾਈ ਕਰਦਾ ਹੈ, ਕੋਈ ਨਾ ਕੋਈ ਡਿਗਰੀ ਕਰਦਾ ਹੈ, ਕਾਲਜ ਯੂਨੀਵਰਸਿਟੀ 'ਚ Admission ਲੈਂਦਾ ਹੈ। ਪਰ ਤੁਸੀਂ ਸੋਚੋ, ਵਿਦਿਆਰਥੀ ਜਾਂ ਉਸ ਵਿਦਿਆਰਥਣ ਤੇ ਕੀ ਬੀਤੇ ਜਦੋਂ ਸਾਰਾ ਸਾਲ ਫੀਸਾਂ ਭਰਨ ਤੋਂ ਬਾਅਦ, ਕਲਾਸਾਂ ਲਗਾਉਣ ਤੋਂ ਬਾਅਦ ਜਦੋਂ ਪੇਪਰ ਦੀ, ਇਮਤਿਹਾਨ ਦੀ ਵਾਰੀ ਆਵੇ ਅਤੇ ਫਿਰ ਸਕੂਲ ਦੇ ਪ੍ਰਿੰਸੀਪਲ ਤੇ ਵਾਈਸ ਪ੍ਰਿੰਸੀਪਲ ਮੂੰਹ ਲਟਕਾ ਕੇ ਕਹਿ ਦੇਣ ਕਿ ਤੁਹਾਡੀ ਤਾਂ Admission ਹੀ ਨਹੀਂ ਹੋਈ, ਤੁਹਾਡਾ ਤਾਂ Roll-No ਆ ਹੀ ਨਹੀਂ ਸਕਦਾ, ਹੁਣ ਤਾਂ ਪੋਰਟਲ ਵੀ ਬੰਦ ਹੋ ਗਿਆ। ਜੀ ਹਾਂ, ਅਜਿਹੀ ਇੱਕ ਸ਼ਰਮਨਾਕ ਅਤੇ ਹਾਸੋਹੀਣੀ ਇਹ ਘਟਨਾ ਹੋਈ ਹੈ ਗੁਰਦਾਸਪੁਰ 'ਚ ਪੈਂਦੇ ਬਟਾਲਾ ਵਿਖੇ। ਬਟਾਲਾ ਦੇ ਇੱਕ ਨਿੱਜੀ ਕਾਲਜ ਵਿੱਚ ਇਹ ਘਟਨਾ ਹੋਈ ਹੈ। ਵਿਦਿਆਰਥਣ ਹੈਰਾਨ ਹੋ ਗਈ ਜਦੋਂ ਇਮਤਿਹਾਨ ਨੇੜੇ ਆਏ ਤਾਂ ਉਹਨੇ ਆਪਣੇ ਕਾਲਜ ਅਥਾਰਟੀਜ਼ ਨੂੰ ਕਿਹਾ ਕਿ ਮੈਨੂੰ ਮੇਰਾ Roll-No issue ਕੀਤਾ ਜਾਵੇ। ਤਾਂ ਫਿਰ ਪ੍ਰਿੰਸੀਪਲ ਨੇ ਕਿਹਾ ਕਿ ਸਾਡੇ ਕੋਲ ਤਾਂ ਤੁਹਾਡਾ Roll-No register ਹੀ ਨਹੀਂ ਹੋਇਆ, ਸਾਡੇ ਕੋਲ ਆਇਆ ਹੀ ਨਹੀਂ। ਵਾਈਸ ਪ੍ਰਿੰਸੀਪਲ ਨਾਲ ਗੱਲ ਕੀਤੀ ਗਈ ਤਾਂ ਉਹਨੇ ਵੀ ਆਪਣੀ ਜ਼ਿੰਮੇਵਾਰੀ ਤੋਂ ਪੱਲਾ ਝਾੜਦਿਆਂ ਹੋਇਆਂ ਕਿਹਾ ਕਿ ਕੋਈ ਗੱਲ ਨਹੀਂ, ਕਈ ਵਾਰ ਪੋਰਟਲ ਤੇ ਅਪਡੇਟ ਨਹੀਂ ਹੁੰਦਾ, ਗਲਤੀ ਹੋ ਜਾਂਦੀ ਹੈ, ਤੁਸੀਂ ਅਗਲੇ ਸਾਲ ਫਿਰ ਟਰਾਈ ਕਰ ਲਿਓ। ਸੋ ਕਿੱਡੀ ਹੈਰਾਨੀ ਵਾਲੀ ਤੇ ਕਿੱਡੀ ਸ਼ਰਮਨਾਕ ਗੱਲ ਹੈ ਕਿ ਆਪ ਦੀ ਗਲਤੀ ਮੰਨਣ ਦੀ ਬਜਾਏ ਪ੍ਰਿੰਸੀਪਲ ਤੇ ਵਾਈਸ ਪ੍ਰਿੰਸੀਪਲ ਕੈਮਰੇ ਦੇ ਸਾਹਮਣੇ ਭੱਜਦੇ ਹੋਏ ਨਜ਼ਰ ਆ ਰਹੀਆਂ ਨੇ ਤੇ ਕਿਤੇ ਨਾ ਕਿਤੇ ਵਿਦਿਆਰਥਣ ਦੇ ਜੀਵਨ ਨਾਲ ਖਿਲਵਾੜ ਹੋ ਰਿਹਾ ਹੈ। ਸਾਰਾ ਸਾਲ ਫੀਸ, ਪੜ੍ਹਾਈ ਤੇ ਇਮਤਿਹਾਨ ਦੇ ਨੇੜੇ ਆਉਣ ਤੇ ਕਿਹਾ ਜਾਂਦਾ ਹੈ ਕਿ ਹੁਣ ਪੋਰਟਲ ਬੰਦ ਹੋ ਗਏ ਨੇ, ਤੁਹਾਨੂੰ Roll-No ਨਹੀਂ ਮਿਲ ਸਕਦਾ। ਸੋ ਅਸੀਂ ਉਮੀਦ ਕਰਦੇ ਹਾਂ ਕਿ ਅਜਿਹੇ ਵਿਦਿਅਕ ਅਦਾਰਿਆਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਜੇ ਸਿੱਖਿਆ ਮੰਤਰੀ ਧਿਆਨ ਦੇ ਰਹੇ ਹੈ ਤਾਂ ਅਜਿਹੇ ਵਿਦਿਅਕ ਅਦਾਰਿਆਂ ਤੇ ਵੱਡੇ ਜੁਰਮਾਨੇ ਲੱਗਣੇ ਚਾਹੀਦੇ ਨੇ, ਤਾਂ ਜੋ ਅੱਗੇ ਵਾਸਤੇ ਕਿਸੇ ਵਿਦਿਆਰਥੀ ਜਾਂ ਵਿਦਿਆਰਥਣ ਦੇ ਭਵਿੱਖ ਦੇ ਨਾਲ ਇਸ ਤਰ੍ਹਾਂ ਵਿਦਿਅਕ ਅਦਾਰੇ ਖਿਲਵਾੜ ਨਾ ਕਰ ਸਕਣ।